ਮੈਂ ਮੁਬਾਰਕਾਂ ਦਿੰਦਾ ਮੇਰੇ ਵੱਡੇ ਭਰਾ ਰਵਨੀਤ ਬਿੱਟੂ ਨੂੰ, ਜਿਹਨੂੰ ਮੋਦੀ ਸਾਹਿਬ ਯਾਨੀ ਮੰਤਰੀ ਬਣਾ ਰਹੇ ਨੇ ਕੇਂਦਰ ਦਾ। ਅਤੇ ਮੈਂ ਆਸ ਰੱਖਦਾ ਵਾਂ ਵੀ ਲੁਧਿਆਣੇ ਦੇ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਉਣਗੇ ਅਤੇ ਲੋਕਾਂ ਦੀ ਸਾਰ ਲੈਣਗੇ ਕਰਾਂ। ਮੈਂ ਚੌਦਾਂ ਵਿੱਚ ਵੀ ਲੜੀ, ਉੱਨੀ ਵਿੱਚ, ਤੇਈ ਵਿੱਚ ਰਵਨੀਤ ਬਿੱਟੂ ਦੇ ਖਿਲਾਫ ਚੋਣ ਲੜੀ। ਮੈਂ ਰਵਨੀਤ ਬਿੱਟੂ ਨੂੰ ਮੁੱਦੇ ਗਿਣਾਉਂਦਾ ਗਿਣਾਉਂਦਾ, ਉਹਦੇ ਖਿਲਾਫ ਲੜਦਾ ਲੜਦਾ ਪੂਰੀ ਤਰ੍ਹਾਂ ਬਰਬਾਦ ਹੋ ਗਿਆ। ਆਹ ਕਿਸਮਤ ਦੀਆਂ ਗੱਲਾਂ ਹੁੰਦੀਆਂ ਦੋਸਤੋ ਕਰਾਂ। ਦੇਖੋ ਕਿਸਮਤ, ਜਿਹੜਾ ਬੰਦਾ ਤੇਰਾਂ ਚੌਦਾਂ ਸਾਲ ਤੋਂ ਲੜਾਈ ਲੜਦਾ ਰਿਹਾ, ਉਹ ਅੱਜ ਖਤਮ ਹੋ ਗਿਆ ਬਿਲਕੁਲ ਕਰਾਂ। ਮਨ ਵੀ ਟੁੱਟ ਗਿਆ, ਦਿਲੋਂ ਵੀ ਟੁੱਟ ਗਿਆ ਅਤੇ ਯਾਨੀ ਪੂਰੀ ਦਲੇਰੀ ਨਾਲ ਅਸੀਂ ਲੜ ਲੜੇ ਸੀਗੇ ਕਰਾਂ, ਮੁੱਦੇ ਵੀ ਉਜਾਗਰ ਕੀਤੇ ਸੀਗੇ ਕਰਾਂ। ਅਤੇ ਕਿਸਮਤ ਕਿਸਮਤ ਦੀ ਗੱਲਾਂ ਹੁੰਦੀਆਂ ਨੇ ਕਰਾਂ। ਆਹ ਕਿਸਮਤ ਤੋਂ ਬਗੈਰ ਕੁਛ ਨਹੀਂ ਹੁੰਦਾ ਕਰਾਂ। ਮੇਰਾ ਭਰਾ ਕਿਸਮਤ ਦਾ ਧਨੀ ਆ ਅਤੇ ਸਾਡੀ ਕਿਸਮਤ ਦੇ ਵਿੱਚ ਤਾਂ ਬਸ ਯਾਨੀ ਕਹਿੰਦਾ ਬਰਬਾਦ ਹੀ ਨਿਕਲ ਲਿਖੀ ਸੀਗੀ, ਬਰਬਾਦੀ ਹੋ ਗਈ ਕਰਾਂ। ਯਾਨੀ ਕਹਿਣ ਦਾ ਭਾਵ ਅੱਜ ਮੈਂ ਆਪਦੇ ਵੱਡੇ ਭਰਾ ਨੂੰ ਮੁਬਾਰਕਾਂ ਦਿੰਦਾ ਵਾਂ ਕਰਾਂ, ਵੀਰ ਤੈਨੂੰ ਵੱਡਾ ਅਹੁਦਾ ਮਿਲਿਆ ਵਾ, ਪਰਮਾਤਮਾ ਤੈਨੂੰ ਤਰੱਕੀ ਬਖਸ਼ੇ ਅਤੇ ਸਿਆਸੀ ਪਾਸੇ ਤੂੰ ਹੋਰ ਵੀ ਜਾਵੇਂ। ਪਰ ਟੀਟੂ ਬਾਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਮੁਬਾਰਕਾਂ ਦਿੰਦਾ ਮੇਰੇ ਵੱਡੇ ਭਰਾ ਰਵਨੀਤ ਬਿੱਟੂ ਨੂੰ, ਜਿਹਨੂੰ ਮੋਦੀ ਸਾਹਿਬ ਯਾਨੀ ਮੰਤਰੀ ਬਣਾ ਰਹੇ ਨੇ ਕੇਂਦਰ ਦਾ। ਅਤੇ ਮੈਂ ਆਸ ਰੱਖਦਾ ਵਾਂ ਵੀ ਲੁਧਿਆਣੇ ਦੇ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਉਣਗੇ ਅਤੇ ਲੋਕਾਂ ਦੀ ਸਾਰ ਲੈਣਗੇ ਕਰਾਂ। ਵੈਸੇ ਮੈਂ ਗੱਲ ਕਰਦਾ ਸੀਗਾ ਵੀ ਮੇਰਾ ਭਰਾ ਰਵਨੀਤ ਬਿੱਟੂ ਕਿਸਮਤ ਦਾ ਧਨੀ ਆ ਕਰਾਂ ਅਤੇ ਉਹਦਾ ਛੋਟਾ ਭਰਾ ਜਿਹੜਾ ਹੈਗਾ ਵਾ, ਉਹ ਉਹਦੀ ਕਿਸਮਤ ਤਾਂ ਬੇਕਾਰ ਹੀ ਆ। ਕਹਿਣ ਦਾ ਭਾਵ ਕਰਾਂ, ਮੈਂ ਚੌਦਾਂ ਵਿੱਚ ਵੀ ਲੜੀ, ਉੱਨੀ ਵਿੱਚ, ਤੇਈ ਵਿੱਚ ਰਵਨੀਤ ਬਿੱਟੂ ਦੇ ਖਿਲਾਫ ਚੋਣ ਲੜੀ। ਮੈਂ ਰਵਨੀਤ ਬਿੱਟੂ ਨੂੰ ਮੁੱਦੇ ਗਿਣਾਉਂਦਾ ਗਿਣਾਉਂਦਾ, ਉਹਦੇ ਖਿਲਾਫ ਲੜਦਾ ਲੜਦਾ ਪੂਰੀ ਤਰ੍ਹਾਂ ਬਰਬਾਦ ਹੋ ਗਿਆ ਅਤੇ ਪੂਰੀ ਤਰ੍ਹਾਂ ਮੇਰੇ ਹੌਸਲੇ ਟੁੱਟ ਗਏ ਕਰਾਂ। ਪਰ ਇੱਕ ਖੁਸ਼ੀ ਹੈਗੀ ਆ ਵੀ ਮੇਰਾ ਭਰਾ ਚੌਦਾਂ ਵਿੱਚ ਵੀ ਜਿੱਤਿਆ, ਉੱਨੀ ਵਿੱਚ ਵੀ ਜਿੱਤਿਆ, ਆਹ ਤੇਈ ਵਿੱਚ ਹਾਰ ਕੇ ਨਰਿੰਦਰ ਮੋਦੀ ਸਾਹਿਬ ਨੇ ਵੱਡਾ ਅਹੁਦਾ ਦਿੱਤਾ ਵਾ। ਮੈਂ ਨਰਿੰਦਰ ਮੋਦੀ ਜੀ ਦਾ ਵੀ ਧੰਨਵਾਦ ਕਰਦਾ ਵਾਂ ਅਤੇ ਭਰਾ ਤੋਂ ਵੀ ਆਸ ਰੱਖਦਾ ਵਾਂ ਵੀ ਹੁਣ ਲੁਧਿਆਣੇ ਵਾਸਤੇ ਕੋਈ ਨਾ ਕੋਈ ਵੱਡੇ ਪ੍ਰੋਜੈਕਟ ਲੈ ਕੇ ਆਉਣਗੇ ਅਤੇ ਜਿਹੜਾ ਬੁੱਢਾ ਨਾਲਾ ਹੈਗਾ ਵਾ, ਉਹਨੂੰ ਵੀ ਮੇਰਾ ਭਰਾ ਸਾਫ਼ ਕਰਵਾਊਗਾ ਕਰਾਂ। ਆਹ ਕਿਸਮਤ ਦੀਆਂ ਗੱਲਾਂ ਹੁੰਦੀਆਂ ਦੋਸਤੋ ਕਰਾਂ। ਦੇਖੋ ਕਿਸਮਤ, ਜਿਹੜਾ ਬੰਦਾ ਤੇਰਾਂ ਚੌਦਾਂ ਸਾਲ ਤੋਂ ਲੜਾਈ ਲੜਦਾ ਰਿਹਾ, ਉਹ ਅੱਜ ਖਤਮ ਹੋ ਗਿਆ ਬਿਲਕੁਲ ਕਰਾਂ। ਮਨ ਵੀ ਟੁੱਟ ਗਿਆ, ਦਿਲੋਂ ਵੀ ਟੁੱਟ ਗਿਆ ਅਤੇ ਯਾਨੀ ਪੂਰੀ ਦਲੇਰੀ ਨਾਲ ਅਸੀਂ ਲੜ ਲੜੇ ਸੀਗੇ ਕਰਾਂ, ਮੁੱਦੇ ਵੀ ਉਜਾਗਰ ਕੀਤੇ ਸੀਗੇ ਕਰਾਂ। ਅਤੇ ਕਿਸਮਤ ਕਿਸਮਤ ਦੀ ਗੱਲਾਂ ਹੁੰਦੀਆਂ ਨੇ ਕਰਾਂ, ਆਹ ਕਿਸਮਤ ਤੋਂ ਬਗੈਰ ਕੁਛ ਨਹੀਂ ਹੁੰਦਾ ਕਰਾਂ। ਮੇਰਾ ਭਰਾ ਕਿਸਮਤ ਦਾ ਧਨੀ ਆ ਅਤੇ ਸਾਡੀ ਕਿਸਮਤ ਦੇ ਵਿੱਚ ਤਾਂ ਬਸ ਯਾਨੀ ਕਹਿੰਦਾ ਬਰਬਾਦ ਹੀ ਨਿਕਲ ਲਿਖੀ ਸੀਗੀ, ਬਰਬਾਦੀ ਹੋ ਗਈ ਕਰਾਂ। ਯਾਨੀ ਕਹਿਣ ਦਾ ਭਾਵ ਅੱਜ ਮੈਂ ਆਪਦੇ ਵੱਡੇ ਭਰਾ ਨੂੰ ਮੁਬਾਰਕਾਂ ਦਿੰਦਾ ਵਾਂ ਕਰਾਂ, ਵੀਰ ਤੈਨੂੰ ਵੱਡਾ ਅਹੁਦਾ ਮਿਲਿਆ ਵਾ, ਪਰਮਾਤਮਾ ਤੈਨੂੰ ਤਰੱਕੀ ਬਖਸ਼ੇ ਅਤੇ ਸਿਆਸੀ ਪਾਸੇ ਤੂੰ ਹੋਰ ਵੀ ਜਾਵੇਂ। ਪਰ ਪਰ ਆਹ ਵੀ ਮੈਂ ਗੱਲ ਦੱਸਣਾ ਚਾਹੁੰਦਾ ਵਾਂ ਵੀ ਮੈਂ ਲੜਾਈ ਲੜੀ ਲੰਮੇ ਸਮੇਂ ਤੋਂ ਕਰਾਂ, ਪਰ ਇੱਥੇ ਸਿੱਧ ਹੋ ਗਿਆ ਬਈ ਜਿਹੜਾ ਲੋਕਾਂ ਦੀ ਲੜਾਈ ਲੜਦਾ ਵਾ ਅਤੇ ਉਹਦਾ ਕੋਈ ਸਾਥ ਨਹੀਂ ਦਿੰਦਾ ਕਰਾਂ। ਅਤੇ ਸਾਡੀ ਤਾਂ ਕੌਮ ਵੀ ਸੁੱਤੀ ਪਈ ਰਹਿੰਦੀ ਆ, ਉਹਨਾਂ ਨੇ ਵੀ ਕਦੇ ਸਾਰ ਨਹੀਂ ਲੈਣੀ ਲੈਣੀ ਹੁੰਦੀ ਕਰਾਂ। ਅਤੇ ਮੈਂ ਰਵਨੀਤ ਬਿੱਟੂ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ ਕਰਾਂ। ਕੋਈ ਮੁੱਦੇ ਚੁੱਕਦਾ ਚੁੱਕਦਾ ਬਰਬਾਦ ਹੋ ਗਿਆ, ਕੋਈ ਇੱਥੇ ਹਾਰ ਕੇ ਵੀ ਆਬਾਦ ਹੋ ਗਿਆ। ਆਹ ਯਾਨੀ ਕਹਿਣ ਦਾ ਭਾਵ ਅਤੇ ਚਲੋ ਸਾਨੂੰ ਤਾਂ ਬਹੁਤ ਖੁਸ਼ੀ ਆ ਵੀ ਸਾਡਾ ਭਰਾ ਰਵਨੀਤ ਬਿੱਟੂ ਤਰੱਕੀ ਕਰ ਰਿਹਾ ਵਾ ਅਤੇ ਤਰੱਕੀ ਕਰੇ। ਬਾਹਲਾ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।